ਇਸ ਵਕਤ ਮੈਂ ਇੱਕ ਸੌ ਅਠਾਈ ਸਟਰੀਟ ਔਰ ਸੜਸਠ ਐਵਨਿਊ ਦੇ ਉੱਤੇ ਮੌਜੂਦ ਹਾਂ, ਜਿੱਥੇ ਇੱਕ ਘਰ ਦੇ ਬਾਹਰ ਇੱਕ ਵੱਡਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। C F S U ਦੇ ਵੱਲੋਂ ਇਹ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਬਾਹਰ ਉਸ ਨੂੰ ਲੈ ਕੇ ਆਈ ਹੈ ਕਿ ਇਹ Drug Trafficking ਦਾ ਮਾਮਲਾ ਹੈ ਔਰ ਉਸੇ ਦੇ ਚਲਦਿਆਂ ਹੋਇਆਂ ਇਸ ਕੇਸ ਦੀ ਇਨਵੈਸਟੀਗੇਸ਼ਨ ਜੋ ਹੈ ਉਹ ਕੀਤੀ ਜਾ ਰਹੀ ਹੈ। ਇਹ ਰੈਂਟਡ ਪ੍ਰਾਪਰਟੀ ਹੈ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਫੀਲਡਸ ਦੇ ਜਿਹੜੇ ਲੋਕ ਨੇ ਉਹ ਇੱਥੇ ਰਹਿ ਰਹੇ ਸੀ। ਇਸ ਵਕਤ ਮੈਂ ਇੱਕ ਸੌ ਅਠਾਈ ਸਟਰੀਟ ਔਰ ਸੜਸਠ ਐਵਨਿਊ ਦੇ ਉੱਤੇ ਮੌਜੂਦ ਹਾਂ, ਜਿੱਥੇ ਇੱਕ ਘਰ ਦੇ ਬਾਹਰ ਇੱਕ ਵੱਡਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। C F S U ਦੇ ਵੱਲੋਂ ਇਹ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਕੰਬਾਈਨਡ ਸਪੈਸ਼ਲ ਐਨਫੋਰਸਮੈਂਟ ਯੂਨਿਟ ਦੇ ਵੱਲੋਂ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਔਰ ਹੁਣੇ-ਹੁਣੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਬਾਹਰ ਉਸ ਨੂੰ ਲੈ ਕੇ ਆਈ ਹੈ ਔਰ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰੈਜ਼ੈਂਸ ਜੋ ਹੈ ਉਹ ਇੱਥੇ ਦੇਖਣ ਨੂੰ ਮਿਲ ਰਹੀ ਹੈ। ਤਾਂ ਤਕਰੀਬਨ ਇੱਕ ਘੰਟਾ ਹੋ ਚੱਲਿਆ ਹੈ ਇਸ ਪੂਰੀ ਇਨਵੈਸਟੀਗੇਸ਼ਨ ਨੂੰ, ਇਸ ਪੂਰੇ ਆਪਰੇਸ਼ਨ ਨੂੰ, ਔਰ ਸਾਡੀ ਗੱਲਬਾਤ ਜਿਹੜੀ ਹੈ ਉਹ ਕਾਰਪੋਰਲ ਸੰਘ ਉਹਨਾਂ ਦੇ ਨਾਲ ਹੋਈ ਹੈ, ਜਿਨ੍ਹਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇਹ Drug Trafficking ਦਾ ਮਾਮਲਾ ਹੈ ਔਰ ਉਸੇ ਦੇ ਚਲਦਿਆਂ ਹੋਇਆਂ ਇਸ ਕੇਸ ਦੀ ਇਨਵੈਸਟੀਗੇਸ਼ਨ ਜੋ ਹੈ ਉਹ ਕੀਤੀ ਜਾ ਰਹੀ ਹੈ। ਔਰ ਆਸ-ਪਾਸ ਦੇ ਜਿਹੜੇ ਲੋਕ ਨੇ ਔਰ ਜੋ ਘਰ ਦੇ ਓਨਰ ਨੇ, ਉਹਨਾਂ ਤੋਂ ਪਤਾ ਚੱਲਿਆ ਕਿ ਇਹ ਰੈਂਟਡ ਪ੍ਰਾਪਰਟੀ ਹੈ, ਇੱਥੇ ਉਹ ਓਨਰ ਨਹੀਂ ਰਹਿ ਰਹੇ ਸੀ। ਇਹ ਰੈਂਟਡ ਪ੍ਰਾਪਰਟੀ ਹੈ ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਫੀਲਡਸ ਦੇ ਜਿਹੜੇ ਲੋਕ ਨੇ ਉਹ ਇੱਥੇ ਰਹਿ ਰਹੇ ਸੀ। ਨਿਚਲੇ ਬੇਸਮੈਂਟ ਦੇ ਵਿੱਚ ਵੀ ਦੋ ਕਪਲ ਰਹਿ ਰਹੇ ਸੀ, ਉੱਪਰਲੇ ਪਾਸੇ ਵੀ ਕੁਝ ਮੁੰਡੇ ਰਹਿ ਰਹੇ ਸੀ। ਤਾਂ ਇਹ ਕਹਿਣਾ ਅਜੇ ਕਲੀਅਰ ਨਹੀਂ ਹੈ ਕਿ ਕੌਣ ਉਹ ਵਿਅਕਤੀ ਨੇ, ਕਿਹੜੀ ਕਮਿਊਨਿਟੀ ਦੇ ਉਹ ਵਿਅਕਤੀ ਨੇ, ਪਰ ਇੱਕ ਅ, ਨੌਜਵਾਨ ਨੂੰ ਜੋ ਹੈ ਉਹ ਪੁਲਿਸ ਗ੍ਰਿਫਤਾਰ ਕਰਕੇ ਲੈ ਕੇ ਆਈ ਹੈ। ਤਸਵੀਰਾਂ ਦੇ ਵਿੱਚ ਪਿਛਲੇ ਪਾਸੇ ਤੁਸੀਂ ਵੇਖੋਗੇ ਕਿ ਉਸ ਤੋਂ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ Drug Trafficking ਦਾ ਮਾਮਲਾ ਹੈ। ਹੁਣ ਇਸ ਪੂਰੀ ਪ੍ਰਾਪਰਟੀ ਨੂੰ ਜੋ ਹੈ ਉਹ ਚੈੱਕ ਕੀਤਾ ਜਾਊਗਾ ਕਿ ਇਸ ਪ੍ਰਾਪਰਟੀ ਦੇ ਵਿੱਚ ਕੀ ਕੁਝ ਡਰੱਗਸ ਜਿਹੜੀ ਹੈ ਉਹ ਤਾਂ ਨਹੀਂ ਰੱਖੀ ਹੋਈ ਔਰ ਕਿਵੇਂ ਇਹਨਾਂ ਦਾ ਨੈਕਸਸ ਜੋ ਹੈ ਉਹ ਚਲਾਇਆ ਜਾ ਰਿਹਾ ਸੀ। ਪਰ ਵੱਡੀ ਗੱਲ ਇਹ ਹੈ ਕਿ ਇਹ ਪੂਰਾ ਇਲਾਕਾ ਜਿਹੜਾ ਹੈ ਇੱਕ ਰੈਜ਼ੀਡੈਂਸ਼ੀਅਲ ਏਰੀਆ ਹੈ ਔਰ ਇਸ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਇਸ ਤਰੀਕੇ ਦੀ ਐਕਟੀਵਿਟੀ ਹੋਣਾ ਇਹ ਆਪਣੇ ਆਪ ਦੇ ਵਿੱਚ ਕਈ ਸਵਾਲ ਖੜੇ ਕਰਦਾ ਹੈ। ਔਰ ਜਿਸ ਤਰੀਕੇ ਦੇ ਨਾਲ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰੈਜ਼ੈਂਸ ਜਿਹੜੀ ਹੈ ਉਹ ਇੱਥੇ ਮੌਜੂਦ ਹੈ ਔਰ ਅਜਿਹੀ ਟੀਮ ਅ, ਲੋਕਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਅਸੀਂ Surrey ਦੇ ਵਿੱਚ ਪਹਿਲਾਂ ਕਦੀ ਨਹੀਂ ਵੇਖੀ। ਈਆਰਟੀ ਦੱਸਿਆ ਜਾ ਰਿਹਾ ਹੈ, ਈਆਰਟੀ ਦੀ ਟੀਮਸ ਵੀ ਇੱਥੇ ਪਹੁੰਚੀਆਂ ਹੋਈਆਂ ਨੇ ਔਰ ਜੋ ਸੀਐਸ ਸੀਐਫਐਸਯੂ ਦੀ ਟੀਮ ਹੈਗੀ ਹੈ ਉਹ ਇੱਥੇ ਪਹੁੰਚੀ ਹੋਈ ਹੈ। ਕੰਬਾਈਨਡ ਫੋਰਸਿਸ ਸਪੈਸ਼ਲ ਯੂਨਿਟ ਜਿਹੜੀਆਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ। ਉਹਨਾਂ ਦੇ ਵੱਲੋਂ ਇਸ ਪੂਰੇ ਏਰੀਆ ਨੂੰ, ਪੂਰੇ ਘਰ ਨੂੰ ਜੋ ਹੈ ਉਹ ਹੁਣ ਕਾਰਡਨ ਆਫ ਕਰ ਦਿੱਤਾ ਗਿਆ ਔਰ ਅ, ਪੂਰੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚਲਦੀ ਹੋਈ ਅੰਦਰ ਨਜ਼ਰ ਆ ਰਹੀ ਹੈ। ਅੰਦਰ ਤੁਸੀਂ ਵੇਖੋਗੇ ਹੁਣ ਪੁਲਿਸ ਦੀਆਂ ਜਿਹੜੀਆਂ ਟੀਮ ਨੇ ਉਹ ਅੰਦਰ ਗਈਆਂ ਨੇ, ਅੰਦਰ ਦਾਖਲ ਹੋ ਚੁੱਕੀਆਂ ਨੇ, ਹੱਥ ਦੇ ਵਿੱਚ ਉਹਨਾਂ ਦੇ ਵੈਪਨਸ ਨੇ ਔਰ ਹੋ ਸਕਦਾ ਹੈ ਕਿ ਕੁਝ ਹੋਰ ਗ੍ਰਿਫਤਾਰੀਆਂ ਵੀ ਜਿਹੜੀਆਂ ਨੇ ਉਹ ਅੰਦਰ ਘਰ ਦੇ ਕੀਤੀਆਂ ਜਾ ਸਕਦੀਆਂ ਨੇ ਔਰ ਉਸ ਤੋਂ ਬਾਅਦ ਹੀ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਫ਼ ਹੋਣਗੀਆਂ। ਤਾਂ ਜਿਹੜਾ ਇੱਕ ਨੌਜਵਾਨ ਗ੍ਰਿਫਤਾਰ ਕੀਤਾ ਗਿਆ, ਉਸ ਨੂੰ ਇਸ ਗੱਡੀ ਦੇ ਵਿੱਚ ਬਿਠਾ ਦਿੱਤਾ ਗਿਆ, ਇਸ ਗੱਡੀ ਦੇ ਵਿੱਚ ਉਸ ਨੂੰ ਬਿਠਾਇਆ ਗਿਆ ਹੈ। ਉਸ ਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੀਤੀ ਜਾਊਗੀ ਕਿ ਉਸ ਦੇ ਲਿੰਕ ਹੋਰ ਕਿਸ ਦੇ ਨਾਲ ਜੁੜੇ ਹੋਏ ਨੇ। ਤਾਂ ਇਹ ਡਰੱਗਸ ਦੇ ਰਿਲੇਟਡ ਮਾਮਲਾ ਜਿਹੜਾ ਹੈ ਉਹ ਨਿਕਲ ਕੇ ਸਾਹਮਣੇ ਆਇਆ ਹੈ। ਡਰੱਗਸ ਦੀ ਇਨਵੈਸਟੀਗੇਸ਼ਨ ਕਰਦਿਆਂ ਹੋਇਆਂ ਪੁਲਿਸ ਨੂੰ ਇਹ ਟਿਪ ਮਿਲੀ ਸੀ ਕਿ ਇਸ ਘਰ ਦੇ ਵਿੱਚ ਕੁਝ ਸ਼ੱਕੀ ਲੋਕ ਜੋ ਨੇ ਉਹ ਹੋ ਸਕਦੇ ਨੇ, ਜਿਸ ਤੋਂ ਬਾਅਦ ਪੁਲਿਸ ਨੇ ਅੱਜ ਸਵੇਰੇ ਆ ਕੇ ਇਸ ਘਰ ਦੇ ਬਾਹਰ ਆਪਰੇਸ਼ਨ ਜੋ ਹੈ ਉਹ ਸ਼ੁਰੂ ਕੀਤਾ ਹੈ। ਰੈਡ ਐਫਐਮ ਦੇ ਲਈ Gagandeep Singh ਦੀ Report.